ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਗਗਨਦੀਪ ਹੈ ਜੀ।
ਗਗਨ ਜੀ, ਜਿਹੜਾ ਐਕਸੀਡੈਂਟ ਹੋਇਆ ਇੱਕ ਲੜਕੇ ਦਾ, ਇਹ ਕੀ ਮਾਮਲਾ ਸੀ, ਕਿਸ ਤਰ੍ਹਾਂ ਹੋਇਆ, ਤੁਹਾਨੂੰ ਕਿਸ ਤਰ੍ਹਾਂ ਪਤਾ ਚੱਲਿਆ?
ਸਰ, ਐਕਚੁਅਲੀ ਮੈਂ ਚੰਡੀਗੜ੍ਹ ਰਹਿੰਦਾ ਅਤੇ ਮੈਨੂੰ ਉੱਥੋਂ ਸਵੇਰੇ 4 ਕੁ ਵਜੇ ਇੱਕ ਮਤਲਬ ਫੈਮਿਲੀ ਮੈਂਬਰ ਦੀ ਕਾਲ ਆਉਂਦੀ ਹੈ ਕਿ ਇੱਦਾਂ ਦਾ ਐਕਸੀਡੈਂਟ ਹੋਇਆ ਹੈ ਲਵਨੀਤ ਦਾ। ਅਤੇ ਫਿਰ ਮੈਂ ਆਪਣੇ ਦੂਜੇ ਕਜ਼ਨ ਨੂੰ ਕਾਲ ਕੀਤੀ ਹੈ ਅਤੇ ਉੱਥੋਂ ਪਤਾ ਲੱਗਿਆ ਹੈ ਕਿ ਐਕਸੀਡੈਂਟ ਹੋਣ ਤੋਂ ਉਪਰੰਤ ਇਹਨਾਂ ਦੀ ਡੈਥ ਹੋ ਗਈ ਹੈ ਅਤੇ ਇਹਨਾਂ ਦੀ ਮਤਲਬ ਟੱਕਰ ਹੋਈ ਹੈ ਟਿੱਪਰ ਨਾਲ ਅਤੇ ਟਿੱਪਰ ਰੋਂਗ ਸਾਈਡ ਸੀ। ਜਾ ਕੇ ਵੀ ਦੇਖਿਆ, ਔਨ the side ਵੀ ਜਾ ਕੇ ਦੇਖਿਆ ਕਿ ਉਹ ਰੋਂਗ ਸਾਈਡ ਤੋਂ ਆ ਰਿਹਾ ਸੀਗਾ ਅਤੇ ਇਹ ਆਪਣਾ ਡਿਊਟੀ ਕਰਕੇ ਚੱਲਾ ਸੀਗਾ ਅਤੇ ਰਸਤੇ 'ਚ ਇਹਨਾਂ ਦੀ ਟੱਕਰ ਹੋ ਗਈ ਹੈ।
ਟੱਕਰ ਤੋਂ ਬਾਅਦ ਜਿਹੜੀ ਮੌਕੇ ਤੇ ਡੈਥ ਹੋ ਗਈ?
ਹਾਂਜੀ, ਉਹ ਕਹਿ ਰਹੇ ਕਿ ਮੌਕੇ ਜਿਹੜੇ ਕਹਿ ਰਹੇ ਕਿ ਮੌਕੇ 'ਤੇ ਡੈਥ ਹੋ ਗਈ।
ਪਰਿਵਾਰ ਵਿੱਚ ਉਹਨਾਂ ਦੇ ਕੌਣ ਕੌਣ?
ਪਰਿਵਾਰ ਵਿੱਚ ਜਿਹਦੇ ਮਦਰ ਫਾਦਰ ਹੈਗੇ ਆ ਅਤੇ ਇੱਕ ਸਿਸਟਰ ਹੈ ਅਤੇ ਇੱਕ ਵਿਆਹਿਆ ਹੋਇਆ ਜੀ ਇਹ ਅਤੇ ਇਹਦੀ 4 ਸਾਲ ਦੀ ਗੁੜੀਆ ਹੈ।
ਤੇ ਵਾਈਫ ਵੀ ਉਹ ਕਰਦੇ ਕੁਝ ਘਰ ਹੀ?
ਅਤੇ ਹਾਂਜੀ। ਨਹੀਂ, ਵਾਈਫ ਘਰ ਹੀ ਹੈਗੇ ਆ, ਇਹੀ ਸੀਗਾ ਕਮਾਉਣ ਵਾਲਾ ਘਰ 'ਚ ਨਾ।
ਤੇ ਕੀ ਹੁਣ ਮੰਗ ਕਰਦੇ ਹੋ ਤੁਸੀਂ?
ਨਹੀਂ, ਅਸੀਂ ਤਾਂ ਇਹੀ ਕਹਿੰਦੇ ਨੇ ਕਿ ਇਹ ਟਿੱਪਰ ਤਾਂ ਤੁਹਾਨੂੰ ਪਤਾ ਹੀ ਹੈ, ਅੱਗੇ ਵੀ ਪਹਿਲਾਂ ਵੀ ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ ਹੀ ਰਹਿੰਦਾ ਹੈ। ਕਈ ਜਾਨਾਂ ਲਈਆਂ ਇਹਨਾਂ ਟਿੱਪਰਾਂ ਨੇ ਅਤੇ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ। ਅਤੇ ਇਹਨਾਂ ਨੇ ਕਈ ਜਿੱਦਾਂ ਵੀ ਪਰਿਵਾਰ ਤੋਂ ਕਮਾਉਣ ਵਾਲੇ ਜਿਹੜੇ ਹੈ ਉਹਨਾਂ ਦਾ ਚੱਕਿਆ ਗਿਆ, ਪਿੱਛੋਂ ਪਰਿਵਾਰ ਰੁਲਦੇ ਰਹਿੰਦੇ ਆ ਜੀ। ਅਤੇ ਇਹਨਾਂ 'ਤੇ ਕਾਰਵਾਈ ਵੀ ਹੋਣੀ ਚਾਹੀਦੀ ਅਤੇ ਨਾਲ ਫੈਮਿਲੀ ਬਾਰੇ ਵੀ ਸੋਚਿਆ ਜਾਣਾ ਚਾਹੀਦਾ ਹੈ।
ਤੇ ਹੁਣ ਪੋਸਟਮਾਰਟਮ ਜਿਹੜਾ ਕਰਤਾ ਜਾਂ ਹੋਣਾ?
ਨਹੀਂ, ਹਜੇ ਤੱਕ ਥਾਣੇ ਤੋਂ ਉੱਧਰੋਂ ਰਿਪੋਰਟ ਆ ਗਈ ਹੈ ਅਤੇ ਹਜੇ ਤੱਕ ਪੋਸਟਮਾਰਟਮ ਹੋਇਆ ਨਹੀਂ ਹੈ, ਹੋਣਾ ਜੀ।
ਤੇ ਬੀਤੀ ਰਾਤ ਇੱਕ ਨੌਜਵਾਨ ਦੀ ਮੌਤ ਹੋਈ ਹੈ, ਕਿੱਦਾਂ ਹਾਦਸਾ, ਕੀ ਹੈ ਮਾਮਲਾ?
ਇਹ ਸਰ ਇਸ ਤਰ੍ਹਾਂ ਗੱਲ ਹੈਗੀ ਹੈ ਕਿ ਇਹ ਲੜਕਾ ਜਿਹੜਾ ਤਲਵਾੜਾ ਦੇ ਪਿੰਡ ਬਹਿਮਾਵਾ ਦਾ ਰਹਿਣ ਵਾਲਾ ਤੇ ਇਹ ਮੁਕੇਰੀਆਂ ਦੇ ਇੱਕ ਪ੍ਰਾਈਵੇਟ ਹਸਪੀਟਲ ਯਾਨੀ ਪ੍ਰਣਵ ਹਸਪੀਟਲ ਦੇ ਵਿੱਚ ਨਾ ਜੋਬ ਕਰਦਾ ਸੀਗਾ ਤੇ ਇਹ ਆਪਣੀ ਡਿਊਟੀ ਤੋਂ ਵਾਪਸ ਘਰ ਜਿਹੜਾ ਪਰਤ ਰਿਹਾ ਸੀ ਤੇ ਜਦੋਂ ਇੱਕ ਹਸਪੀਟਲ ਤੋਂ ਨਿਕਲਿਆ ਤੇ ਕੁਝ ਹੀ ਦੂਰੀ ਤੇ ਜਿਹੜਾ ਇੱਕ ਸਾਹਮਣੇ ਤੋਂ ਰੋਂਗ ਸਾਈਡ ਤੋਂ ਜਿਹੜਾ ਟਿੱਪਰ ਆ ਰਿਹਾ ਸੀ ਤੇ ਉਹਦਾ ਜਿਹੜਾ ਸੰਤੁਲਨ ਵੀ ਖਰਾਬ ਸੀ, ਜਿਸ ਤੋਂ ਬਾਅਦ ਉਹਦੀ ਟਿੱਪਰ ਵੱਲੋਂ ਕਾਰ ਨੂੰ ਜਿਹੜੀ ਸਿੱਧੀ ਟੱਕਰ ਮਾਰੀ ਜਾਂਦੀ ਹੈ ਔਰ ਜ਼ਿਆਦਾ ਜ਼ੋਰ ਦਾ ਟੱਕਰ ਹੋਣ ਕਾਰਨ ਜਿਹੜੀ ਲੜਕਾ ਜਿਹਦਾ ਨਾਮ ਨਵਨੀਤ ਆ ਦੀ ਮੌਕੇ ਤੇ ਜਿਹੜੀ ਉੱਥੇ ਜਿਹੜੀ ਡੈਥ ਜਿਹੜੀ ਹੋ ਜਾਂਦੀ, ਜੋ ਲੋਕ ਦੱਸ ਰਹੇ ਜਾਂ ਪੁਲਿਸ ਦੱਸ ਰਹੀ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਨੌਜਵਾਨ ਦਾ ਐਕਸੀਡੈਂਟ ਹੋਇਆ?
ਜੀ, ਮੈਂ ਘਰ ਸੀਗਾ ਤੇ ਮੈਨੂੰ ਮੇਰੀ ਵਾਈਫ ਨੇ ਦੱਸਿਆ ਕਿ ਇਸ ਤਰ੍ਹਾਂ ਉਹਨਾਂ ਨੂੰ ਪਤਾ ਚੱਲਿਆ ਹੋਣਾ ਕਿ ਘਰ ਤੋਂ ਮੈਂ ਸੋ ਰਿਹਾ ਸੀ ਸਵੇਰੇ ਤੇ ਮੈਨੂੰ ਦੱਸਿਆ ਕਿ ਇਦਾਂ ਇਦਾਂ ਲਵਨੀਤ ਦੀ ਜਿਹੜੀ ਡੈਥ ਹੋ ਗਈ ਹੈ। ਤੇ ਮੈਂ ਜਿਸ ਤਰ੍ਹਾਂ ਫਿਰ ਬਾਹਰ ਨਿਕਲਿਆ, ਮੈਂ ਫੋਨ ਕੀਤਾ ਆਪਣੇ ਫਰੈਂਡ ਸਰਕਲ ਦੇ ਵਿੱਚ, ਫਰੈਂਡ ਨੇ ਫਿਰ ਦੱਸਿਆ ਕਿ ਇਸ ਤਰ੍ਹਾਂ ਦੀ ਗੱਲ ਹੈ। ਬਹੁਤ ਵਧੀਆ ਮੁੰਡਾ ਸੀ, ਮਤਲਬ ਕਿ ਹਰ ਬੰਦੇ ਦੇ ਨਾਲ ਪਿੰਡ ਦੇ ਵਿੱਚ ਹਰ ਇੱਕ ਵਿਅਕਤੀ ਨਾਲ ਬਹੁਤ ਵਧੀਆ ਇਹਦਾ ਪਿਆਰ ਸੀ। ਜਿਹੜੇ ਮਰਜ਼ੀ ਵਿਅਕਤੀ ਨਾਲ ਦੇਖ ਲਓ, ਚਾਹੇ ਇੱਥੇ ਹਸਪੀਟਲ ਵੀ ਕੰਮ ਕਰਦਾ ਸੀ, ਹਰ ਕੋਈ ਵੀ ਬੰਦਾ ਇਹਨੂੰ ਜਿਹੜੇ ਜਾਣ ਪਹਿਚਾਣ ਦੇ ਵਿੱਚ ਹੋਵੇ, ਵਧੀਆ ਸਰਕਲ ਸੀ ਇਹਦਾ ਔਰ ਬਹੁਤ ਵਧੀਆ ਨੇਚਰ ਦਾ ਮੁੰਡਾ ਸੀ। ਪਰ ਇਹ ਜਿਹੜੇ ਟਿੱਪਰ ਚੱਲ ਰਹੇ ਨੇ, ਓਵਰਲੋਡ ਟਿੱਪਰ ਜਿਹੜੇ ਰਾਤ ਨੂੰ ਤੁਸੀਂ ਦੇਖੇ ਹੋਣੇ ਆ, ਇੱਕ ਤਾਂ ਇਹਨਾਂ ਦੇ ਤੁਸੀਂ ਨੋਟ ਕੀਤਾ ਹੋਣਾ ਢੱਕੇ ਨਹੀਂ ਹੁੰਦੇ, ਦੂਸਰੇ ਨੰਬਰ ਤੇ ਰਾਤ ਨੂੰ ਨਾ ਤਾਂ ਕੋਈ ਇੱਥੇ ਨਾਕਾ ਹੁੰਦਾ ਔਰ ਸਪੀਡ ਇੰਨੀ ਜ਼ਿਆਦਾ ਹੁੰਦੀ ਹੈ ਇਹਨਾਂ ਟਿੱਪਰਾਂ ਦੀ, ਰੋਜ਼ ਨਾ ਕੋਈ ਨਾ ਕੋਈ ਬੰਦਾ ਇਹਨਾਂ ਨੇ ਟਿੱਪਰਾਂ ਦੇ ਜਿਹੜਾ ਥੱਲੇ ਦਿੱਤਾ ਹੁੰਦਾ। ਇਸ ਕਰਕੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦਾ ਕਿ ਇਹਨਾਂ ਟਿੱਪਰਾਂ ਦੇ ਖਿਲਾਫ ਕਾਰਵਾਈ ਜ਼ਰੂਰ ਕਰੋ। ਇਹ ਨਾ ਹੋਵੇ ਕਿ ਜਦੋਂ ਕੋਈ ਹਾਦਸਾ ਹੁੰਦਾ ਉਸ ਵੇਲੇ ਤੁਸੀਂ ਵੀ ਇਹ ਇੱਕਦਮ ਐਕਸ਼ਨ ਲੈਂਦੇ ਹੋ, ਕਾਰਵਾਈ ਕਰ ਦਿੰਦੇ ਹੋ, ਫਿਰ 2-3 ਦਿਨ ਤਾਂ ਚੱਲਦੀ ਹੈ ਕਾਰਵਾਈ, ਫਿਰ ਤੁਸੀਂ 10, 15, 20 ਦਿਨ ਮਹੀਨਾ ਠੰਡੇ ਹੋ ਕੇ ਬੈਠ ਜਾਂਦੇ ਹੋ। ਬਹੁਤ ਸਾਰੇ ਹਾਦਸੇ ਹੋ, ਇਕੱਲੇ ਟਿੱਪਰਾਂ ਦੇ ਨਹੀਂ, ਬੱਸਾਂ ਵੀ ਜਿਹੜੀਆਂ ਓਵਰ ਸਪੀਡ ਚੱਲਦੀਆਂ ਨੇ ਔਰ ਲੋਕ ਆਪਣੇ ਘਰਾਂ ਤੋਂ ਕਈ ਵਾਰੀ ਡਿਊਟੀ ਤੋਂ ਵਾਪਸ ਪਰਤ ਰਹੇ ਹੁੰਦੇ ਨੇ। ਇਹ ਇਕੱਲਾ ਹਾਦਸਾ ਨਹੀਂ, ਬਹੁਤ ਸਾਰੇ ਹਾਦਸੇ ਇਦਾਂ ਦੇ ਹੋਏ ਜਿਹੜੇ ਲੋਕ ਆਪਣੇ ਘਰ ਜਾ ਰਹੇ ਨੇ, ਘਰ ਦੇ ਉਡੀਕ ਕਰ ਰਹੇ ਹੁੰਦੇ ਨੇ, ਪਰ ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਇਹ ਜਿਹੜੇ ਟਿੱਪਰਾਂ ਨੇ ਉਹਨਾਂ ਦੇ ਜਿਹੜੇ ਪਰਿਵਾਰਿਕ ਮੈਂਬਰਾਂ ਦੀ ਜਿਹੜੀ ਜਾਨ ਲੈ ਲੈਣੀ ਹੈ। ਸੋ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਨੇ, ਸੋ ਪਰਿਵਾਰਾਂ ਦਾ ਵੀ ਜਿਹੜਾ ਬਹੁਤ ਵੱਡਾ ਜਿਹੜਾ ਘਾਟਾ ਹੁੰਦਾ। ਇਸ ਕਰਕੇ ਮੈਂ ਪੁਲਿਸ ਪ੍ਰਸ਼ਾਸਨ, ਪੰਜਾਬ ਸਰਕਾਰ ਅੱਗੇ ਮੰਗ ਕਰਦਾ ਕਿ ਇਹ ਜਿਹੜੇ ਓਵਰਲੋਡ ਟਿੱਪਰ ਹੈ, ਇਹਨਾਂ ਦੇ ਖਿਲਾਫ ਜਿਹੜੀ ਜ਼ਰੂਰ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਅਤੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਸਰ, ਇੱਕ ਗੱਡੀ ਤੇ ਟਿੱਪਰ ਦਾ ਐਕਸੀਡੈਂਟ ਹੋਇਆ, ਕੀ ਇਹ ਮਾਮਲਾ ਕੀ ਹੈ?
ਇਹ ਜੀ ਜੋ ਰਾਤ ਐਕਸੀਡੈਂਟ ਹੋਇਆ, ਇਹ ਲੜਕੇ ਦਾ ਨਾਮ ਹੈਗਾ ਸੀਗਾ ਲਵਨੀਤ ਤੇ ਪਿਤਾ ਦਾ ਨਾਮ ਸੁਰੇਸ਼ ਕੁਮਾਰ, ਬਹਿਮਾਵਾ ਦਾ ਰਹਿਣ ਵਾਲਾ ਸੀ, ਪੀਐਸ ਤਲਵਾੜੇ ਦਾ ਜੀ। ਇਹ ਪਰਨਵਾ ਹਸਪਤਾਲ ਦੇ ਵਿੱਚ ਆਪਣੀ ਨੌਕਰੀ ਕਰਦਾ ਸੀਗਾ। ਆਪਣੀ ਡਿਊਟੀ ਕਰਕੇ ਤੇ ਵਾਪਸ ਆਪਣੇ ਪਿੰਡ ਨੂੰ ਜਾ ਰਿਹਾ ਸੀਗਾ। ਰਾਤ ਕਰੀਬ 11:55 ਤੇ ਇਹਦਾ ਜਿਹੜਾ ਐਕਸੀਡੈਂਟ ਹੈ, ਕਿਹੜਾ ਪਿੰਡ ਜੀ, ਇੱਕ ਖੜਕ ਬੱਲੜਾ ਦੇ ਨਜ਼ਦੀਕ ਹਾਜੀਪੁਰ ਰੋਡ ਦੇ ਉੱਤੇ ਇਹਨਾਂ ਦਾ ਟਰੱਕ ਦੇ ਨਾਲ ਵੱਜਣ ਕਾਰਨ ਕਾਰ ਦਾ ਐਕਸੀਡੈਂਟ ਹੋ ਗਿਆ, ਜਿਹੜੀ ਮੌਕੇ ਤੇ ਇਹਦੀ ਮੌਤ ਹੋ ਗਈ ਸੀਗੀ। ਇਹਨਾਂ ਦੀ ਜਿਹੜੀ ਡੈੱਡ ਬੋਡੀ ਹੈ, ਸਿਵਲ ਹਸਪਤਾਲ ਦੀ ਮਾਰਚੀ ਵਿੱਚ ਰਖਾਈ ਗਈ ਹੈ ਤੇ ਜੋ ਇਹਦਾ ਪੀੜਤ ਹੈਗਾ, ਇਹਦੇ ਪਿਤਾ ਦੇ ਬਿਆਨਾਂ ਤੇ ਪਰਚਾ ਦਰਜ ਰਜਿਸਟਰ ਕਰ ਦਿੱਤਾ ਗਿਆ ਵਾ ਤੇ ਟਰੱਕ ਨੂੰ ਆਪਣੇ ਕਬਜ਼ੇ ਵਿੱਚ ਲਿਆ ਗਿਆ। ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਹੈਗਾ ਜੀ।
ਅਗਲੀ ਕਾਰਵਾਈ ਹੁਣ ਕੀ ਹੈ?
ਅਗਲੀ ਕਾਰਵਾਈ ਜਿਹੜੀ ਹੈ ਉਹ ਡਰਾਈਵਰ ਨੂੰ ਆਪਾਂ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨੂੰ ਗ੍ਰਿਫਤਾਰ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।